ਤੁਸੀਂ ਬਿਕਰਮ ਸਿੰਘ Majithia ਨੂੰ Mohali ਕੋਰਟ 'ਚ ਪੇਸ਼ ਕੀਤਾ ਗਿਆ ਤੇ ਜਿਸ ਤਰ੍ਹਾਂ ਦੇ ਨਾਲ ਗ੍ਰਿਫਤਾਰੀ ਵੇਲੇ ਦੇਖਣ ਨੂੰ ਮਿਲਿਆ ਸੀਗਾ, ਹੰਗਾਮਾ ਕਾਫੀ ਹੋਇਆ ਸੀਗਾ ਜਦੋਂ ਅੰਮ੍ਰਿਤਸਰ ਤੋਂ BikramMajithia ਨੂੰ ਗ੍ਰਿਫਤਾਰ ਕੀਤਾ ਗਿਆ ਸੀ ਵਿਜੀਲੈਂਸ ਬਿਊਰੋ ਵੱਲੋਂ, ਤਾਂ ਉਸੇ ਤਰ੍ਹਾਂ ਦਾ ਜਿਹੜਾ ਇੱਕ ਸੀਨ ਹੈ, ਹੰਗਾਮਾ, ਉਹ ਅੱਜ ਵੀ ਦੇਖਣ ਨੂੰ ਮਿਲਿਆ ਵੱਖ-ਵੱਖ ਥਾਵਾਂ ਤੇ, ਕਿਉਂਕਿ ਅਕਾਲੀ ਦਲ ਦੇ ਜਿਹੜੇ ਵਰਕਰਸ ਨੇ, ਅਕਾਲੀ ਦਲ ਦੇ ਜਿਹੜੇ ਲੀਡਰ ਨੇ, ਉਹ BikramMajithia ਦੀ ਸਪੋਰਟ 'ਚ ਆਉਣਾ ਚਾਹੁੰਦੇ ਸੀ, ਮੋਹਾਲੀ ਵੱਲ ਆਉਣਾ ਚਾਹੁੰਦੇ ਸੀ ਕੋਰਟ 'ਚ ਜਿੱਥੇ ਪੇਸ਼ੀ ਹੈ। ਤੇ ਵੱਖ-ਵੱਖ ਥਾਵਾਂ ਤੋਂ ਜਿਹੜੀਆਂ ਖਬਰਾਂ ਆਈਆਂ ਕਿ ਅਕਾਲੀ ਦਲ ਦੇ ਜਿਹੜੇ ਕਈ ਲੀਡਰਾਂ ਨੂੰ ਨਜ਼ਰਬੰਦ ਕੀਤਾ ਗਿਆ, ਪੰਜਾਬ ਪੁਲਿਸ ਵੱਲੋਂ ਕਈਆਂ ਨੂੰ ਹਿਰਾਸਤ 'ਚ ਲਿਆ ਗਿਆ ਤੇ ਈਵਨ ਕਿ ਵੱਖ-ਵੱਖ ਥਾਵਾਂ ਤੇ ਪ੍ਰੋਟੈਸਟ ਵੀ ਕੀਤਾ ਗਿਆ। ਮੋਹਾਲੀ 'ਚ ਅੰਬ ਸਾਹਿਬ ਗੁਰਦੁਆਰਾ 8 ਫੇਸ ਵਿਖੇ ਉੱਥੇ ਅਕਾਲੀ ਦਲ ਦੇ ਲੀਡਰਾਂ ਨੇ, ਅਕਾਲੀ ਦਲ ਦੇ ਵਰਕਰਾਂ ਨੇ ਇਕੱਠੇ ਹੋ ਕੇ ਉੱਥੇ ਪ੍ਰੋਟੈਸਟ ਕੀਤਾ। ਉੱਥੇ ਵੀ ਵੱਡੀ ਗਿਣਤੀ ਜਿਹੜੀ ਫੋਰਸ ਸੀਗੀ, ਪੁਲਿਸ ਸੀਗੀ, ਉਹ ਤੈਨਾਤ ਕੀਤੀ ਗਈ ਸੀਗੀ। ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ, ਪਰਮਿੰਦਰ ਸਿੰਘ ਸੁਹਾਣਾ ਸਮੇਤ ਕਈ ਲੀਡਰਾਂ ਨੇ ਜਿਹੜਾ ਅੰਬ ਸਾਹਿਬ ਗੁਰਦੁਆਰਾ ਵਿਖੇ ਵੀ ਪੰਜਾਬ ਸਰਕਾਰ ਦੇ ਖਿਲਾਫ, ਪੰਜਾਬ ਪੁਲਿਸ ਦੇ ਖਿਲਾਫ ਪ੍ਰੋਟੈਸਟ ਕੀਤਾ। ਤੇ ਫਿਲਹਾਲ ਜਿਹੜੀ ਪੇਸ਼ੀ ਹੈ ਉਹ ਚੱਲ ਰਹੀ ਹੈਗੀ, ਕਿਉਂਕਿ ਅੱਜ 7 ਦਿਨ ਦਾ ਰਿਮਾਂਡ BikramMajithia ਦਾ ਖਤਮ ਹੋਇਆ ਤੇ ਵਿਜੀਲੈਂਸ ਬਿਊਰੋ ਨੇ ਅੱਜ ਮੁੜ ਤੋਂ ਪੇਸ਼ ਕੀਤਾ। ਸੋ ਅੱਜ ਕੀ ਕੁਛ ਹੁੰਦਾ ਇਹਦੇ ਵਿੱਚ, ਕੋਰਟ ਦਾ ਕੀ ਫੈਸਲਾ ਆਉਂਦਾ, ਇਸ ਤੇ ਨਿਗਾਹਾਂ ਟਿਕੀਆਂ ਨੇ। ਤੇ ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਪੰਜਾਬ ਸਰਕਾਰ ਵੱਲੋਂ ਇਨਫੋਰਮੇਸ਼ਨ ਦਿੱਤੀ ਜਾ ਰਹੀ ਸੀਗੀ, ਪਿਛਲੇ 2 ਦਿਨਾਂ ਤੋਂ ਇਹ ਦੱਸਿਆ ਜਾ ਰਿਹਾ ਸੀ ਕਿ BikramMajithia ਨੂੰ ਵੱਖ-ਵੱਖ ਥਾਵਾਂ ਤੇ ਪੰਜਾਬ 'ਚ ਵੀ ਤੇ ਪੰਜਾਬ ਤੋਂ ਬਾਹਰ ਵੀ ਹੋਰਾਂ ਸੂਬਿਆਂ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਹਨਾਂ ਦੇ ਜਿਹੜੇ ਟਿਕਾਣੇ ਸੀ, ਜਿਹੜੇ ਉਹਨਾਂ ਦੀਆਂ ਲੋਕੇਸ਼ਨ ਸੀਗੀਆਂ, ਪ੍ਰਾਪਰਟੀਜ਼ ਸੀਗੀਆਂ, ਉੱਥੇ ਜਿਹੜੀ ਹੈ ਉੱਥੇ ਰੇਡ ਕੀਤੀ ਗਈ ਤੇ ਸਰਚ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਹਾਲਾਂਕਿ ਕੀ ਕੁਛ ਉਹਦੇ ਵਿੱਚੋਂ ਨਿਕਲਿਆ, ਸਾਰੀਆਂ ਚੀਜ਼ਾਂ ਆਉਣ ਵਾਲੇ ਸਮੇਂ 'ਚ ਕਲੀਅਰ ਹੋਣਗੀਆਂ, ਜਦੋਂ ਵੀ ਵਿਜੀਲੈਂਸ ਬਿਊਰੋ ਵੱਲੋਂ ਕੁਛ ਇਸ ਬਾਰੇ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਜਾਊਗੀ। ਸੋ ਲਗਾਤਾਰ ਜਿਹੜੇ ਅਕਾਲੀ ਦਲ ਨੇ ਵਿਰੋਧ ਕੀਤਾ ਇਸ ਪੂਰੇ ਚੈਪਟਰ ਦਾ, ਸੁਖਬੀਰ ਬਾਦਲ ਨੇ ਅੱਜ ਵੀ ਇਹ ਕਿਹਾ, ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਤੇ ਨਿਸ਼ਾਨੇ ਉਹਨਾਂ ਨੇ ਸਾਧੇ ਆ, ਤਿੱਖਾ ਹਮਲਾ ਕੀਤਾ ਕਿ ਜਿਸ ਤਰ੍ਹਾਂ ਦੇ ਨਾਲ ਆਵਾਜ਼ ਜਿਹੜੀ ਹੈ BikramMajithia ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸਰਕਾਰ ਜਿਹੜੀ ਹੈ ਉਹ ਬਿਲਕੁਲ ਜਿਹੜਾ ਹੈਗਾ ਇੱਕ ਅਨਡਿਕਲੇਅਰਡ, ਜਿਹੜੀ ਅਨਅਨਾਉਂਸਡ ਐਮਰਜੈਂਸੀ ਹੈ ਜਿਹੜੀ, ਉਹ ਇੱਕ ਤਰ੍ਹਾਂ ਦੀ ਉਸ ਤਰ੍ਹਾਂ ਦਾ ਮਾਹੌਲ ਜਿਹੜਾ ਸਰਕਾਰ ਨੇ ਉਹ ਕੀਤਾ ਹੋਇਆ। ਸੋ ਡਿਸਪ੍ਰੋਪੋਰਸ਼ਨੇਟ ਐਸੈਟਸ ਜਿਹੜੇ ਨੇ, ਡੀਏ ਦਾ ਇਹ ਜਿਹੜਾ ਕੇਸ ਹੈਗਾ, ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਜਿਹੜਾ ਕੇਸ ਹੈਗਾ, ਹਾਲਾਂਕਿ ਇਹਦੇ ਵਿੱਚ ਇਹਨੂੰ ਡਰੱਗਸ ਕੇਸ ਦੇ ਨਾਲ ਵੀ ਜੋੜਿਆ ਜਾ ਰਿਹਾ, ਕਿਉਂਕਿ ਲਗਾਤਾਰ ਪੰਜਾਬ ਸਰਕਾਰ ਦੀ ਆਪਾਂ ਗੱਲ ਕਰੀ, ਜਿੰਨੇ ਵੀ ਮੰਤਰੀ ਨੇ ਉਹ ਇਹ ਕਹਿ ਰਹੇ ਨੇ ਕਿ ਜਿਹੜਾ ਇਹ ਚਿੱਟਾ ਜਿਹੜਾ ਸੀਗਾ, ਚਿੱਟੇ ਨੂੰ ਪੰਜਾਬ ਦੇ ਵਿੱਚ ਇਸ ਵੱਡੇ ਪੱਧਰ ਤੇ ਜਿਹੜਾ ਫੈਲਾਉਣ ਵਾਲਾ ਹੋਰ ਕੋਈ ਨਹੀਂ, BikramMajithia ਹੀ ਸੀਗਾ। ਤੇ ਇਸੇ ਕਰਕੇ ਅਸੀਂ ਇਸ ਸਾਰੇ ਜਿਹੜੇ ਉਸ ਇੱਕ ਗੰਭੀਰ ਮੁੱਦੇ ਦੀ ਜਿਹੜੇ ਉਸ ਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਆ। ਸੋ ਕੀ ਨਿਕਲ ਕੇ ਆਉਂਦਾ ਤੇ ਕਿਸ ਤਰ੍ਹਾਂ ਦਾ ਮਾਹੌਲ ਆ, ਉਹ ਵੀ ਤੁਸੀਂ ਦੇਖਿਆ। ਜਿਵੇਂ ਵਿਜੀਲੈਂਸ ਦੇ ਜਿਹੜਾ ਦਫ਼ਤਰ ਹੈ ਵਿਜੀਲੈਂਸ ਭਵਨ ਮੋਹਾਲੀ ਵਿਖੇ, ਉੱਥੋਂ BikramMajithia ਨੂੰ ਉੱਥੋਂ ਲਿਆਂਦਾ ਗਿਆ। ਉਸ ਤੋਂ ਬਾਅਦ ਮੋਹਾਲੀ ਕੋਰਟ 'ਚ ਪੇਸ਼ ਕੀਤਾ ਗਿਆ ਤੇ ਸੋ ਉਹਦੇ ਨਾਲ ਨਾਲ ਵੱਖ-ਵੱਖ ਥਾਵਾਂ ਤੇ ਜਿਹੜਾ ਪ੍ਰੋਟੈਸਟ ਵੀ ਕੀਤਾ ਜਾ ਰਿਹਾ। ਤੇ ਹੁਣ ਕੀ ਨਿਕਲ ਕੇ ਸਾਹਮਣੇ ਆਊਗਾ, ਜਿਹੜੀ ਵੀ ਅਗਲੀ ਅਪਡੇਟ ਹੋਊਗੀ ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਜੁੜੇ ਰਹੋ babushahi ਦੇ ਨਾਲ। ਮੋਹਾਲੀ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ।
ਅੱਜ ਮੈਂ ਸਮਝਦਾ ਵਾਂ ਕਿ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਵੀ ਕਰਨਾ ਵਾਂ, ਜਿਨ੍ਹਾਂ ਨੇ ਮਜੀਠੀਏ ਨੂੰ ਹੱਥ ਪਾ ਕੇ ਤੇ ਪੰਜਾਬ ਦੀ ਅਣਖ ਨੂੰ ਵੰਗਾਰਿਆ ਵਾ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਿਹੜੇ ਸੀ ਘਰਾਂ ਵਿੱਚ ਬੈਠੇ ਹੋਏ ਸੀਗੇ ਆਰਾਮ ਨਾਲ। ਅੱਜ ਮੈਂ ਸਮਝਦਾ ਕਿ ਜੋ ਇੱਥੇ ਉਹਨਾਂ ਦੀ ਤਰੀਕ ਤੇ ਆ ਰਹੇ ਸੀਗੇ, ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਰੋਕਾਂ ਲਾਈਆਂ ਗਈਆਂ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਪਰੇਸ਼ਾਨ ਕੀਤਾ ਗਿਆ, ਜਿਹਦੇ ਨਾਲ ਇੱਕ ਸੁੱਤੀ ਕੌਮ ਦੀ ਅਣਖ ਨੂੰ ਵੰਗਾਰ ਦਿੱਤਾ। ਇਹ ਧਮੂੜੀਆਂ ਦੀ ਖੱਖਰ ਹੈ ਔਰ ਇਹ ਖੱਖਰ ਨੂੰ ਛੇੜ ਕੇ ਕੋਈ ਵੀ ਸਰਕਾਰ ਜਿਹੜੀ ਆ ਅੱਜ ਤੱਕ ਕਾਮਯਾਬ ਨਹੀਂ ਹੋਈ ਤੇ ਆਮ ਸਰਕਾਰ ਦੀਆਂ ਤਾਂ ਜੜ੍ਹਾਂ ਹੀ ਬਿਲਕੁਲ ਉੱਤੇ ਨੇ। ਮੈਂ ਸਮਝਦਾ ਕਿ ਸਾਲ ਡੇਢ ਸਾਲ ਰਹਿੰਦਾ, 4 ਕੁ ਮਹੀਨੇ ਹੋਰ ਅਫਸਰਾਂ ਨੇ ਇਹਨਾਂ ਦੇ ਆਖੇ ਲੱਗਣਾ ਵਾ। 4 ਮਹੀਨੇ ਤੋਂ ਬਾਅਦ ਕਿਸੇ ਅਫਸਰ ਨੇ ਪੰਜਾਬ ਦੇ ਨੇ ਇਹਨਾਂ ਦੇ ਆਖੇ ਨਹੀਂ ਲੱਗਣਾ। ਔਰ ਅਸੀਂ ਤਿਆਰ ਹੋ ਗਏ ਆ, ਸਾਡੇ ਮਗਰ ਲੱਖਾਂ ਲੋਕ ਤਿਆਰ ਨੇ ਜਿਹੜੇ ਪੰਜਾਬ ਵਿੱਚ ਸੰਘਰਸ਼ ਕਰਨਾ ਚਾਹੁੰਦੇ ਨੇ। ਔਰ ਇਹਦੇ ਨਾਲ ਮੈਂ ਫੇਰ ਧੰਨਵਾਦ ਕਰਨਾ ਕਿ ਸਾਡੀ ਅਣਖ ਨੂੰ ਤਾਂ ਵੰਗਾਰ ਦਿੱਤਾ ਵਾ ਤੇ ਅਸੀਂ ਹੁਣ ਮੈਦਾਨੇ ਜੰਗ ਤੁਹਾਡੇ ਨਾਲ ਲੜਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਗਵੰਤ ਮਾਨ ਸਾਹਿਬ, ਮੈਂ ਫੇਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਅਕਾਲੀ ਆ ਗਏ। ਤੁਸੀਂ ਕਹਿੰਦੇ ਸੀ ਅਕਾਲੀ ਖਤਮ ਹੋ ਗਏ, ਹਲੇ ਤਾਂ ਕੱਪੜੇ ਜੇ ਝਾੜ ਕੇ ਸਿੱਧੇ ਜੇ ਕਰਕੇ ਤੁਰੇ ਹੀ ਸੀ ਘਰੋਂ, ਇੰਨਾ ਡਰ। 4-4 ਵਜੇ, 5 ਵਜੇ ਰਾਤ ਦੇ, ਕਿਸੇ ਦੇ 12 ਵਜੇ ਗੱਡੀਆਂ ਪੁਲਿਸ ਦੀਆਂ ਘੁੰਮ ਰਹੀਆਂ ਨੇ, ਚੱਕੋ ਚੱਕ ਪੰਜਾਬ 'ਚ ਥਾਂ ਥਾਂ ਨਾਕੇਬੰਦੀ। ਹਾਲਾਤ ਇਹ ਨੇ, ਗੱਡੀ 'ਚੋਂ ਪਛਾਣ ਕੇ ਪੁੱਛਦੇ ਨੇ ਕਿ ਅਕਾਲੀਓ। ਆ ਇੱਕ ਸਾਡੇ ਹੁਣ ਮੁੰਡੇ ਆਏ ਨੇ, ਉਹ ਕਹਿੰਦੇ ਭਾਈ ਅਸੀਂ ਕਹਿੰਦੇ ਆ ਵੀ ਅਸੀਂ ਤਾਂ ਆਮ ਆਦਮੀ ਪਾਰਟੀ ਵਾਲੇ, ਕਹਿੰਦੇ ਜਾਓ, ਉਹ ਵੀ ਆ ਗਏ। ਕਹਿਣ ਦਾ ਮਤਲਬ ਹੈ ਕਿ ਪੱਗਾਂ ਦੇਖ ਦੇਖ ਕੇ, ਨੀਲੀਆਂ ਪੱਗਾਂ, ਕੇਸਰੀ ਪੱਗਾਂ, ਪੁੱਛ ਪੁੱਛ ਕੇ ਗੱਡੀਆਂ ਦੇ ਵਿੱਚੋਂ ਸ਼ੀਸ਼ੇ ਉਤਾਰ ਕੇ ਕਿ ਅਕਾਲੀਓ ਕੌਣ ਹੋ, ਜਾਂ ਰੰਗ ਢੰਗ ਦੇਖ ਕੇ ਕਿ ਅਕਾਲੀ ਲੱਗਦੇ ਨੇ, ਸਾਰਿਆਂ ਨੂੰ ਰੋਕਿਆ ਜਾ ਰਿਹਾ ਨਾਕਿਆਂ ਤੋਂ। ਹਾਲਾਤ ਇਹ ਨੇ ਕਿ ਐਲਾਨੀ ਐਮਰਜੈਂਸੀ ਪੰਜਾਬ ਦੇ ਵਿੱਚ ਬਣ ਚੁੱਕੀ ਆ। ਪਰ ਮੈਂ ਦੱਸਣਾ ਚਾਹੁੰਦਾ ਭਗਵੰਤ ਮਾਨ ਸਾਹਿਬ, ਜਿਹੜੇ ਹਿਸਾਬ ਨਾਲ ਤੁਸੀਂ ਗੁਰਦੁਆਰਾ ਅੰਬ ਸਾਹਿਬ ਅੱਜ ਬਾਹਰ ਐ ਫੋਰਸ ਲਾਈ ਹੋਈ ਆ, ਸੰਗਤ ਨੂੰ ਵੀ ਅੰਦਰ ਆਉਣਾ ਔਖਾ ਔਖਾ ਹੋਇਆ ਪਿਆ। ਸਾਰੇ ਆ ਪਿਛਲੇ ਗੇਟ ਦੇ ਰਾਹੀਂ ਜਿੰਨੀਆਂ ਕੁ ਗੱਡੀਆਂ ਨਿਕਲੀਆਂ, ਉਹ ਤੋਂ ਬਾਅਦ ਪਿਛਲੇ ਗੇਟ ਤੇ ਵੀ ਐ ਫੋਰਸ ਲਾਤੀ ਵੀ ਪਤਾ ਨਹੀਂ ਕੌਣ ਇੱਥੇ ਦਾਖਲ ਹੋਣ ਲੱਗਿਆ। ਮਾਨ ਸਾਹਿਬ, ਕਿੰਨਾ ਕੁ ਰੋਕ ਲਓਗੇ? ਕਿੰਨੇ ਕੁ ਦਬਕੇ ਮਾਰ ਲਓਗੇ? ਕਿੰਨੇ ਕੁ ਪਰਚੇ ਕਰ ਲਓਗੇ? ਕਿੰਨਾ ਕੁ ਤੁਸੀਂ ਗੱਡੀਆਂ ਨੂੰ ਘੇਰ ਲਓਗੇ? ਕਿਹਨੂੰ ਕਿਹਨੂੰ ਤੁਸੀਂ ਘਰੇ ਡਿਟੇਨ ਕਰ ਲਓਗੇ? ਕਿੰਨੇ ਕੁ ਫੋਰਸ ਲਾ ਦਿਓਗੇ? ਅੱਜ ਪੂਰੀ ਤੁਸੀਂ ਪੰਜਾਬ ਦੀ ਪੁਲਿਸ ਥਾਣੇ ਵਿਹਲੇ ਕਰਕੇ, ਪੁਲਿਸ ਲਾਈਨਾਂ ਵਿਹਲੀਆਂ ਕਰਕੇ, ਸਾਰੀ ਫੋਰਸ ਤੁਸੀਂ ਅੱਜ ਮੋਹਾਲੀ ਨੂੰ ਆਉਣ ਵਾਲੇ ਰਸਤੇ ਸਾਰਿਆਂ ਤੇ ਲਾਈ ਹੋਈ ਆ। ਪਰ ਮੈਂ ਸਮਝਦਾ ਕਿ ਅਕਾਲੀ ਦਲ ਦੇ ਆਗੂ ਸਰਦਾਰ ਬਿਕਰਮ ਸਿੰਘ Majithia ਜੀ, ਜਿਹੜੇ ਐਕਸਪੋਜ਼ ਕਰਦੇ ਸੀ ਤੁਹਾਨੂੰ, ਜਿਹੜੇ ਤੁਹਾਡੇ ਮੈਂ ਸਮਝਦਾ ਕਿ ਕਾਂਡਾਂ ਨੂੰ, ਨਲਾਇਕੀਆਂ ਨੂੰ, ਧੋਖੇ ਨੂੰ, ਪੰਜਾਬ ਦੇ ਨਾਲ ਕੀਤੀ ਹੋਈ ਠੱਗੀ ਨੂੰ ਬੇਨਕਾਬ ਕਰਦੇ ਸੀ, ਉਹਦੀ ਆਵਾਜ਼ ਦੱਬਣ ਲਈ ਤੁਸੀਂ ਪਰਚਾ ਕੀਤਾ। ਤੇ ਜਿਹੜੇ ਆਗੂ ਤੇ ਸਰਦਾਰ ਬਿਕਰਮ ਸਿੰਘ Majithia ਜੀ ਤੇ ਪਰਚਾ ਕੀਤਾ, ਅੱਜ ਉਹਦੀ ਪਿੱਠ ਪਿੱਛੇ ਜਦੋਂ ਅਕਾਲੀ ਵਰਕਰ ਵਹੀਰਾਂ ਘੱਤ ਕੇ ਪੰਜਾਬ ਵਿੱਚੋਂ ਤੁਰੇ, ਤੁਸੀਂ ਉਹਨਾਂ ਨੂੰ ਡਰਾਉਣ ਲਈ ਦਬਕੇ ਮਾਰ ਰਹੇ ਹੋ, ਦਸਤਾਰਾਂ ਲਾਹ ਰਹੇ ਹੋ, ਨਾਕੇ ਤੇ ਘੇਰ ਕੇ ਬੇਇੱਜ਼ਤੀ ਕਰ ਰਹੇ ਹੋ, ਡਰ ਤੇ ਸਹਿਮ ਦਾ ਮਾਹੌਲ ਪੈਦਾ ਕਰ ਰਹੇ ਹੋ। ਇਹ ਡਰ ਦੇ ਨਾਲ, ਘੇਰਨ ਦੇ ਨਾਲ, ਘਰੇ ਦਬਕੇ ਮਾਰਨ ਦੇ ਨਾਲ, ਪਿੰਡਾਂ ਦੇ ਆਲੇ ਦੁਆਲੇ ਗੱਡੀਆਂ ਘੁਮਾਉਣ ਦੇ ਨਾਲ ਐਦਾਂ ਅਕਾਲੀਆਂ ਨੇ ਨਹੀਂ ਡਰਨਾ। ਚਲੋ, ਇਹ ਤੁਹਾਡੇ ਧੱਕੇ ਦਾ ਇੱਕ ਧੰਨਵਾਦ ਕਿ ਹਰੇਕ ਅਕਾਲੀ ਤੇ ਪੰਜਾਬ ਪੱਖੀ ਸੋਚ ਵਾਲਾ ਇਨਸਾਨ ਅੱਜ ਖੜਾ ਹੋ ਗਿਆ। ਉਹ ਸਮਝਦਾ ਕਿ ਜੇ ਹੁਣ ਵੀ ਨਾ ਲੜੇ, ਹੁਣ ਵੀ ਨਾ ਖੜੇ, ਹੁਣ ਵੀ ਨਾ ਮਰੇ, ਹੁਣ ਵੀ ਨਾ ਘਰੋਂ ਤੁਰੇ, ਹੁਣ ਵੀ ਨਾ ਆਵਾਜ਼ ਚੱਕੀ, ਤਾਂ ਇਹ ਦਿੱਲੀ ਤੋਂ ਆਏ ਹੋਏ ਨਵੇਂ ਅਬਦਾਲੀ ਪੰਜਾਬ ਨੂੰ ਲੁੱਟ ਕੇ ਉਹ ਹਾਲ ਕਰਕੇ ਜਾਣਗੇ ਜਿਹਦੀ ਭਰਪਾਈ ਕਰਨ ਲਈ ਅਗਲੀਆਂ 2-3 ਪੀੜ੍ਹੀਆਂ, ਦਹਾਕੇ, ਮੈਂ ਸਮਝਦਾ ਕਿ 20-30 ਸਾਲ ਲੱਗ ਜੂਗਾ। ਪਰ ਫਿਰ ਵੀ ਅਕਾਲੀ ਯੋਧੇ ਤਕੜੇ ਨੇ, ਤੁਹਾਡੇ ਨਾਕਿਆਂ ਦੇ ਬਾਵਜੂਦ, ਘਰੇ ਡਰਾਬਿਆਂ ਦੇ ਬਾਵਜੂਦ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਸੋ ਇਹ ਤੁਹਾਨੂੰ ਦੱਸਣ ਲਈ ਪਹੁੰਚੇ ਆ ਅੱਜ ਦਾ ਇਹ ਇੱਥੇ ਜਿਹੜੇ ਜਿਹੜੇ ਵੀ ਆਗੂ ਜਿੱਥੋਂ ਕੋਈ ਗੁਰਦਾਸਪੁਰੋਂ ਆ ਰਿਹਾ, ਸੋਹਾਣਾ ਸਾਹਿਬ ਸਾਡੇ ਮੋਹਾਲੀ ਦੇ ਹਲਕਾ ਇੰਚਾਰਜ ਯੂਥ ਅਕਾਲੀ ਦਲ ਦੇ, ਮੈਂ ਸਮਝਦਾ ਕਿ ਸੰਗਰੂਰ ਤੋਂ, ਮੋਹਾਲੀ ਤੋਂ, ਫਤਿਹਗੜ੍ਹ ਸਾਹਿਬ ਤੋਂ, ਗੁਰਦਾਸਪੁਰ ਤੋਂ, ਕਿੱਥੋਂ ਕਿੱਥੋਂ, ਗੁਰਹਰਸਹਾਏ ਤੋਂ, ਕਿੱਥੋਂ ਕਿੱਥੋਂ ਜਿਹੜੇ ਆਗੂ ਨੇ ਉਹ ਪਹੁੰਚਣੇ ਸ਼ੁਰੂ ਹੋ ਗਏ ਨੇ। ਮਾਨ ਸਾਹਿਬ, ਇੱਕੋ ਗੱਲ ਹੁਣ ਲਾਸਟ ਵਿੱਚ ਕਹਿਣ ਲੱਗੇ ਆ, ਅਸੀਂ ਇੱਥੇ ਆ ਕੇ ਸਿਰਫ ਇੰਨਾ ਦੱਸਣ ਆਏ ਆ ਕਿ ਅਸੀਂ ਮਰੇ ਨਹੀਂ, ਅਸੀਂ ਜਿਉਂਦੇ ਆ। ਸਾਡੀ ਅਣਖ ਤੇ ਗੈਰਤ ਜਿਉਂਦੀ ਆ। ਇਹ ਧੌਣ ਸਿੱਧੀ ਕਰਕੇ ਹਿੱਕ ਠਾਕ ਕੇ ਤੁਹਾਡੇ ਖਿਲਾਫ ਲੜਾਂਗੇ ਤੇ ਤੁਹਾਨੂੰ ਅੱਜ ਰਾਤ ਨੂੰ ਨੀਂਦ ਨਹੀਂ ਆਉਣੀ, ਕਿਉਂਕਿ ਅਸੀਂ ਦੱਸਣ ਆਏ ਆ ਕਿ ਅਕਾਲੀ ਆ ਗਏ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
babushahi ਦੇਖ ਰਹੇ ਹੋ ਤੁਸੀਂ, ਬਿਕਰਮ ਸਿੰਘ Majithia ਨੂੰ Mohali ਕੋਰਟ 'ਚ ਪੇਸ਼ ਕੀਤਾ ਗਿਆ ਤੇ ਜਿਸ ਤਰ੍ਹਾਂ ਦੇ ਨਾਲ ਗ੍ਰਿਫਤਾਰੀ ਵੇਲੇ ਦੇਖਣ ਨੂੰ ਮਿਲਿਆ ਸੀਗਾ, ਹੰਗਾਮਾ ਕਾਫੀ ਹੋਇਆ ਸੀਗਾ ਜਦੋਂ ਅੰਮ੍ਰਿਤਸਰ ਤੋਂ BikramMajithia ਨੂੰ ਗ੍ਰਿਫਤਾਰ ਕੀਤਾ ਗਿਆ ਸੀ ਵਿਜੀਲੈਂਸ ਬਿਊਰੋ ਵੱਲੋਂ, ਤਾਂ ਉਸੇ ਤਰ੍ਹਾਂ ਦਾ ਜਿਹੜਾ ਇੱਕ ਸੀਨ ਹੈ, ਹੰਗਾਮਾ, ਉਹ ਅੱਜ ਵੀ ਦੇਖਣ ਨੂੰ ਮਿਲਿਆ ਵੱਖ-ਵੱਖ ਥਾਵਾਂ ਤੇ, ਕਿਉਂਕਿ ਅਕਾਲੀ ਦਲ ਦੇ ਜਿਹੜੇ ਵਰਕਰਸ ਨੇ, ਅਕਾਲੀ ਦਲ ਦੇ ਜਿਹੜੇ ਲੀਡਰ ਨੇ, ਉਹ BikramMajithia ਦੀ ਸਪੋਰਟ 'ਚ ਆਉਣਾ ਚਾਹੁੰਦੇ ਸੀ, ਮੋਹਾਲੀ ਵੱਲ ਆਉਣਾ ਚਾਹੁੰਦੇ ਸੀ ਕੋਰਟ 'ਚ ਜਿੱਥੇ ਪੇਸ਼ੀ ਹੈ, ਤੇ ਵੱਖ-ਵੱਖ ਥਾਵਾਂ ਤੋਂ ਜਿਹੜੀਆਂ ਖਬਰਾਂ ਆਈਆਂ ਕਿ ਅਕਾਲੀ ਦਲ ਦੇ ਜਿਹੜੇ ਕਈ ਲੀਡਰਾਂ ਨੂੰ ਨਜ਼ਰਬੰਦ ਕੀਤਾ ਗਿਆ, ਪੰਜਾਬ ਪੁਲਿਸ ਵੱਲੋਂ ਕਈਆਂ ਨੂੰ ਹਿਰਾਸਤ 'ਚ ਲਿਆ ਗਿਆ ਤੇ ਈਵਨ ਕਿ ਵੱਖ-ਵੱਖ ਥਾਵਾਂ ਤੇ ਪ੍ਰੋਟੈਸਟ ਵੀ ਕੀਤਾ ਗਿਆ। ਮੋਹਾਲੀ 'ਚ ਅੰਬ ਸਾਹਿਬ ਗੁਰਦੁਆਰਾ 8 ਫੇਸ ਵਿਖੇ ਉੱਥੇ ਅਕਾਲੀ ਦਲ ਦੇ ਲੀਡਰਾਂ ਨੇ, ਅਕਾਲੀ ਦਲ ਦੇ ਵਰਕਰਾਂ ਨੇ ਇਕੱਠੇ ਹੋ ਕੇ ਉੱਥੇ ਪ੍ਰੋਟੈਸਟ ਕੀਤਾ। ਉੱਥੇ ਵੀ ਵੱਡੀ ਗਿਣਤੀ ਜਿਹੜੀ ਫੋਰਸ ਸੀਗੀ, ਪੁਲਿਸ ਸੀਗੀ, ਉਹ ਤੈਨਾਤ ਕੀਤੀ ਗਈ ਸੀਗੀ। ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ, ਪਰਮਿੰਦਰ ਸਿੰਘ ਸੁਹਾਣਾ ਸਮੇਤ ਕਈ ਲੀਡਰਾਂ ਨੇ ਜਿਹੜਾ ਅੰਬ ਸਾਹਿਬ ਗੁਰਦੁਆਰਾ ਵਿਖੇ ਵੀ ਪੰਜਾਬ ਸਰਕਾਰ ਦੇ ਖਿਲਾਫ, ਪੰਜਾਬ ਪੁਲਿਸ ਦੇ ਖਿਲਾਫ ਪ੍ਰੋਟੈਸਟ ਕੀਤਾ। ਤੇ ਫਿਲਹਾਲ ਜਿਹੜੀ ਪੇਸ਼ੀ ਹੈ ਉਹ ਚੱਲ ਰਹੀ ਹੈਗੀ, ਕਿਉਂਕਿ ਅੱਜ 7 ਦਿਨ ਦਾ ਰਿਮਾਂਡ BikramMajithia ਦਾ ਖਤਮ ਹੋਇਆ ਤੇ ਵਿਜੀਲੈਂਸ ਬਿਊਰੋ ਨੇ ਅੱਜ ਮੁੜ ਤੋਂ ਪੇਸ਼ ਕੀਤਾ। ਸੋ ਅੱਜ ਕੀ ਕੁਝ ਹੁੰਦਾ ਇਹਦੇ ਵਿੱਚ, ਕੋਰਟ ਦਾ ਕੀ ਫੈਸਲਾ ਆਉਂਦਾ, ਇਸ ਤੇ ਨਿਗਾਹਾਂ ਟਿਕੀਆਂ ਨੇ। ਤੇ ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਪੰਜਾਬ ਸਰਕਾਰ ਵੱਲੋਂ ਇਨਫੋਰਮੇਸ਼ਨ ਦਿੱਤੀ ਜਾ ਰਹੀ ਸੀਗੀ, ਪਿਛਲੇ 2 ਦਿਨਾਂ ਤੋਂ ਇਹ ਦੱਸਿਆ ਜਾ ਰਿਹਾ ਸੀ ਕਿ BikramMajithia ਨੂੰ ਵੱਖ-ਵੱਖ ਥਾਵਾਂ ਤੇ ਪੰਜਾਬ 'ਚ ਵੀ ਤੇ ਪੰਜਾਬ ਤੋਂ ਬਾਹਰ ਵੀ ਹੋਰਾਂ ਸੂਬਿਆਂ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਹਨਾਂ ਦੇ ਜਿਹੜੇ ਟਿਕਾਣੇ ਸੀ, ਜਿਹੜੇ ਉਹਨਾਂ ਦੀਆਂ ਲੋਕੇਸ਼ਨ ਸੀਗੀਆਂ, ਪ੍ਰਾਪਰਟੀਆਂ ਸੀਗੀਆਂ, ਉੱਥੇ ਜਿਹੜੀ ਹੈ ਉੱਥੇ ਰੇਡ ਕੀਤੀ ਗਈ ਤੇ ਸਰਚ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਹਾਲਾਂਕਿ ਕੀ ਕੁਛ ਉਹਦੇ ਵਿੱਚੋਂ ਨਿਕਲੇ, ਸਾਰੀਆਂ ਚੀਜ਼ਾਂ ਆਉਣ ਵਾਲੇ ਸਮੇਂ 'ਚ ਕਲੀਅਰ ਹੋਣਗੀਆਂ, ਜਦੋਂ ਵੀ ਵਿਜੀਲੈਂਸ ਬਿਊਰੋ ਵੱਲੋਂ ਕੁਛ ਇਸ ਬਾਰੇ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਜਾਊਗੀ। ਸੋ ਲਗਾਤਾਰ ਜਿਹੜੇ ਅਕਾਲੀ ਦਲ ਨੇ ਵਿਰੋਧ ਕੀਤਾ ਇਸ ਪੂਰੇ ਚੈਪਟਰ ਦਾ, ਸੁਖਬੀਰ ਬਾਦਲ ਨੇ ਅੱਜ ਵੀ ਇਹ ਕਿਹਾ, ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਤੇ ਨਿਸ਼ਾਨੇ ਉਹਨਾਂ ਨੇ ਸਾਧੇ ਆ, ਤਿੱਖਾ ਹਮਲਾ ਕੀਤਾ ਕਿ ਜਿਸ ਤਰ੍ਹਾਂ ਦੇ ਨਾਲ ਆਵਾਜ਼ ਜਿਹੜੀ ਹੈ BikramMajithia ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸਰਕਾਰ ਜਿਹੜੀ ਹੈ ਉਹ ਬਿਲਕੁਲ ਜਿਹੜਾ ਹੈਗਾ ਇੱਕ ਅਨਡਿਕਲੇਅਰਡ, ਜਿਹੜੀ ਅਨਅਨਾਉਂਸਡ ਐਮਰਜੈਂਸੀ ਹੈ ਜਿਹੜੀ, ਉਹ ਇੱਕ ਤਰ੍ਹਾਂ ਦੀ ਉਸ ਤਰ੍ਹਾਂ ਦਾ ਮਾਹੌਲ ਜਿਹੜਾ ਸਰਕਾਰ ਨੇ ਉਹ ਕੀਤਾ ਹੋਇਆ। ਸੋ ਡਿਸਪ੍ਰੋਪੋਰਸ਼ਨੇਟ ਐਸੈਟਸ ਜਿਹੜੇ ਨੇ, ਡੀਏ ਦਾ ਇਹ ਜਿਹੜਾ ਕੇਸ ਹੈਗਾ, ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਜਿਹੜਾ ਕੇਸ ਹੈਗਾ, ਹਾਲਾਂਕਿ ਇਹਦੇ ਵਿੱਚ ਇਹਨੂੰ ਡਰੱਗਸ ਕੇਸ ਦੇ ਨਾਲ ਵੀ ਜੋੜਿਆ ਜਾ ਰਿਹਾ, ਕਿਉਂਕਿ ਲਗਾਤਾਰ ਪੰਜਾਬ ਸਰਕਾਰ ਦੀ ਆਪਾਂ ਗੱਲ ਕਰੀ, ਜਿੰਨੇ ਵੀ ਮੰਤਰੀ ਨੇ ਉਹ ਇਹ ਕਹਿ ਰਹੇ ਨੇ ਕਿ ਜਿਹੜਾ ਇਹ ਚਿੱਟਾ ਜਿਹੜਾ ਸੀਗਾ, ਚਿੱਟੇ ਨੂੰ ਪੰਜਾਬ ਦੇ ਵਿੱਚ ਇਸ ਵੱਡੇ ਪੱਧਰ ਤੇ ਜਿਹੜਾ ਫੈਲਾਉਣ ਵਾਲਾ ਹੋਰ ਕੋਈ ਨਹੀਂ, BikramMajithia ਹੀ ਸੀਗਾ। ਤੇ ਇਸੇ ਕਰਕੇ ਅਸੀਂ ਇਸ ਸਾਰੇ ਜਿਹੜੇ ਉਸ ਇੱਕ ਗੰਭੀਰ ਮੁੱਦੇ ਦੀ ਜਿਹੜੇ ਉਸ ਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਆ। ਸੋ ਕੀ ਨਿਕਲ ਕੇ ਆਉਂਦਾ ਤੇ ਕਿਸ ਤਰ੍ਹਾਂ ਦਾ ਮਾਹੌਲ ਆ ਉਹ ਵੀ ਤੁਸੀਂ ਦੇਖਿਆ, ਜਿਵੇਂ ਵਿਜੀਲੈਂਸ ਦੇ ਜਿਹੜਾ ਦਫ਼ਤਰ ਹੈ ਵਿਜੀਲੈਂਸ ਭਵਨ ਮੋਹਾਲੀ ਵਿਖੇ, ਉੱਥੋਂ BikramMajithia ਨੂੰ ਉੱਥੋਂ ਲਿਆਂਦਾ ਗਿਆ, ਉਸ ਤੋਂ ਬਾਅਦ ਮੋਹਾਲੀ ਕੋਰਟ 'ਚ ਪੇਸ਼ ਕੀਤਾ ਗਿਆ ਤੇ ਸੋ ਉਹਦੇ ਨਾਲ ਨਾਲ ਵੱਖ-ਵੱਖ ਥਾਵਾਂ ਤੇ ਜਿਹੜਾ ਪ੍ਰੋਟੈਸਟ ਵੀ ਕੀਤਾ ਜਾ ਰਿਹਾ। ਤੇ ਹੁਣ ਕੀ ਨਿਕਲ ਕੇ ਸਾਹਮਣੇ ਆਊਗਾ, ਜਿਹੜੀ ਵੀ ਅਗਲੀ ਅਪਡੇਟ ਹੋਊਗੀ ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਜੁੜੇ ਰਹੋ babushahi ਦੇ ਨਾਲ। ਮੋਹਾਲੀ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ।
ਉਹ ਆ ਗਿਆ ਜੋ।
ਅੱਜ ਮੈਂ ਸਮਝਦਾ ਵਾਂ ਕਿ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਵੀ ਕਰਦਾ ਵਾਂ, ਜਿਨ੍ਹਾਂ ਨੇ ਮਜੀਠੀਏ ਨੂੰ ਹੱਥ ਪਾ ਕੇ ਤੇ ਪੰਜਾਬ ਦੀ ਅਣਖ ਨੂੰ ਵੰਗਾਰਿਆ ਵਾ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਿਹੜੇ ਸੀ ਘਰਾਂ ਵਿੱਚ ਬੈਠੇ ਹੋਏ ਸੀਗੇ ਆਰਾਮ ਨਾਲ। ਅੱਜ ਮੈਂ ਸਮਝਦਾ ਕਿ ਜੋ ਇੱਥੇ ਉਹਨਾਂ ਦੀ ਤਰੀਕ ਤੇ ਆ ਰਹੇ ਸੀਗੇ, ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਰੋਕਾਂ ਲਾਈਆਂ ਗਈਆਂ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਪਰੇਸ਼ਾਨ ਕੀਤਾ ਗਿਆ, ਜਿਹਦੇ ਨਾਲ ਇੱਕ ਸੁੱਤੀ ਕੌਮ ਦੀ ਅਣਖ ਨੂੰ ਵੰਗਾਰ ਦਿੱਤਾ। ਇਹ ਧਮੂੜੀਆਂ ਦੀ ਖੱਖਰ ਹੈ ਔਰ ਇਹ ਖੱਖਰ ਨੂੰ ਛੇੜ ਕੇ ਕੋਈ ਵੀ ਸਰਕਾਰ ਜਿਹੜੀ ਆ ਅੱਜ ਤੱਕ ਕਾਮਯਾਬ ਨਹੀਂ ਹੋਈ ਤੇ ਆਮ ਸਰਕਾਰ ਦੀਆਂ ਤਾਂ ਜੜ੍ਹਾਂ ਹੀ ਬਿਲਕੁਲ ਉੱਤੇ ਨੇ। ਮੈਂ ਸਮਝਦਾ ਕਿ ਸਾਲ ਡੇਢ ਸਾਲ ਰਹਿੰਦਾ, 4 ਮਹੀਨੇ ਹੋਰ ਅਫਸਰਾਂ ਨੇ ਇਹਨਾਂ ਦੇ ਆਖੇ ਲੱਗਣਾ ਵਾ। 4 ਮਹੀਨੇ ਤੋਂ ਬਾਅਦ ਕਿਸੇ ਅਫਸਰ ਨੇ ਪੰਜਾਬ ਦੇ ਨੇ ਇਹਨਾਂ ਦੇ ਆਖੇ ਨਹੀਂ ਲੱਗਣਾ। ਔਰ ਅਸੀਂ ਤਿਆਰ ਹੋ ਗਏ ਆ, ਸਾਡੇ ਮਗਰ ਲੱਖਾਂ ਲੋਕ ਤਿਆਰ ਨੇ ਜਿਹੜੇ ਪੰਜਾਬ ਵਿੱਚ ਸੰਘਰਸ਼ ਕਰਨਾ ਚਾਹੁੰਦੇ ਨੇ। ਔਰ ਇਹਦੇ ਨਾਲ ਮੈਂ ਫੇਰ ਧੰਨਵਾਦ ਕਰਨਾ ਕਿ ਸਾਡੀ ਅਣਖ ਨੂੰ ਤਾਂ ਵੰਗਾਰ ਦਿੱਤਾ ਵਾ ਤੇ ਅਸੀਂ ਹੁਣ ਮੈਦਾਨੇ ਜੰਗ ਤੁਹਾਡੇ ਨਾਲ ਲੜਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਗਵੰਤ ਮਾਨ ਸਾਹਿਬ, ਮੈਂ ਫੇਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਅਕਾਲੀ ਆ ਗਏ। ਤੁਸੀਂ ਕਹਿੰਦੇ ਸੀ ਅਕਾਲੀ ਖਤਮ ਹੋ ਗਏ, ਹਲੇ ਤਾਂ ਕੱਪੜੇ ਜੇ ਝਾੜ ਕੇ ਸਿੱਧੇ ਜੇ ਕਰਕੇ ਤੁਰੇ ਹੀ ਸੀ ਘਰੋਂ, ਇੰਨਾ ਡਰ। 4-4 ਵਜੇ, 5 ਵਜੇ ਰਾਤ ਦੇ, ਕਿਸੇ ਦੇ 12 ਵਜੇ ਗੱਡੀਆਂ ਪੁਲਿਸ ਦੀਆਂ ਘੁੰਮ ਰਹੀਆਂ ਨੇ ਚੱਕੋ ਚੱਕ, ਪੰਜਾਬ 'ਚ ਥਾਂ ਥਾਂ ਨਾਕੇਬੰਦੀ। ਹਾਲਾਤ ਇਹ ਨੇ, ਗੱਡੀ 'ਚੋਂ ਪਛਾਣ ਕੇ ਪੁੱਛਦੇ ਨੇ ਕਿ ਅਕਾਲੀਓ। ਆ ਇੱਕ ਸਾਡੇ ਹੁਣ ਮੁੰਡੇ ਆਏ ਨੇ, ਉਹ ਕਹਿੰਦੇ ਭਾਈ ਅਸੀਂ ਕਹਿੰਦੇ ਆ ਵੀ ਅਸੀਂ ਤਾਂ ਆਮ ਆਦਮੀ ਪਾਰਟੀ ਵਾਲੇ, ਕਹਿੰਦੇ ਜਾਓ, ਉਹ ਵੀ ਆ ਗਏ। ਕਹਿਣ ਦਾ ਮਤਲਬ ਹੈ ਕਿ ਪੱਗਾਂ ਦੇਖ ਦੇਖ ਕੇ, ਨੀਲੀਆਂ ਪੱਗਾਂ, ਕੇਸਰੀ ਪੱਗਾਂ, ਪੁੱਛ ਪੁੱਛ ਕੇ ਗੱਡੀਆਂ ਦੇ ਵਿੱਚੋਂ ਸੀਸੇ ਤਾਰ ਕੇ ਕਿ ਅਕਾਲੀਓ ਕੌਣ ਹੋ, ਜਾਂ ਰੰਗ ਢੰਗ ਦੇਖ ਕੇ ਕਿ ਅਕਾਲੀ ਲੱਗਦੇ, ਉਹਨਾਂ ਸਾਰਿਆਂ ਨੂੰ ਰੋਕਿਆ ਜਾ ਰਿਹਾ ਨਾਕਿਆਂ ਤੋਂ। ਹਾਲਾਤ ਇਹ ਨੇ ਕਿ ਐਲਾਨੀ ਐਮਰਜੈਂਸੀ ਪੰਜਾਬ ਦੇ ਵਿੱਚ ਬਣ ਚੁੱਕੀ ਆ। ਪਰ ਮੈਂ ਦੱਸਣਾ ਚਾਹੁੰਦਾ ਭਗਵੰਤ ਮਾਨ ਸਾਹਿਬ, ਜਿਹੜੇ ਹਿਸਾਬ ਨਾਲ ਤੁਸੀਂ ਗੁਰਦੁਆਰਾ ਅੰਬ ਸਾਹਿਬ ਅੱਜ ਬਾਹਰ ਐ ਫੋਰਸ ਲਾਈ ਹੋਈ ਆ, ਸੰਗਤ ਨੂੰ ਵੀ ਅੰਦਰ ਆਉਣਾ ਔਖਾ ਔਖਾ ਹੋਇਆ ਪਿਆ। ਸਾਰੇ ਆ ਪਿਛਲੇ ਗੇਟ ਦੇ ਰਾਹੀਂ ਜਿੰਨੀਆਂ ਕੁ ਗੱਡੀਆਂ ਨਿਕਲੀਆਂ, ਉਹ ਤੋਂ ਬਾਅਦ ਪਿਛਲੇ ਗੇਟ ਤੇ ਵੀ ਐ ਫੋਰਸ ਲਾਤੀ ਵੀ ਪਤਾ ਨਹੀਂ ਕੌਣ ਇੱਥੇ ਦਾਖਲ ਹੋਣ ਲੱਗਿਆ। ਮਾਨ ਸਾਹਿਬ, ਕਿੰਨਾ ਕੁ ਰੋਕ ਲਓਗੇ? ਕਿੰਨੇ ਕੁ ਦਬਕੇ ਮਾਰ ਲਓਗੇ? ਕਿੰਨੇ ਕੁ ਪਰਚੇ ਕਰ ਲਓਗੇ? ਕਿੰਨਾ ਕੁ ਤੁਸੀਂ ਗੱਡੀਆਂ ਨੂੰ ਘੇਰ ਲਓਗੇ? ਕਿਹਨੂੰ ਕਿਹਨੂੰ ਤੁਸੀਂ ਘਰੇ ਡਿਟੇਨ ਕਰ ਲਓਗੇ? ਕਿੰਨੇ ਕੁ ਫੋਰਸ ਲਾ ਦਿਓਗੇ? ਅੱਜ ਪੂਰੀ ਤੁਸੀਂ ਪੰਜਾਬ ਦੀ ਪੁਲਿਸ ਥਾਣੇ ਵਿਹਲੇ ਕਰਕੇ, ਪੁਲਿਸ ਲਾਈਨਾਂ ਵਿਹਲੀਆਂ ਕਰਕੇ, ਸਾਰੀ ਫੋਰਸ ਤੁਸੀਂ ਅੱਜ ਮੋਹਾਲੀ ਨੂੰ ਆਉਣ ਵਾਲੇ ਰਸਤੇ ਸਾਰਿਆਂ ਤੇ ਲਾਈ ਹੋਈ ਆ। ਪਰ ਮੈਂ ਸਮਝਦਾ ਕਿ ਅਕਾਲੀ ਦਲ ਦੇ ਆਗੂ ਸਰਦਾਰ ਬਿਕਰਮ ਸਿੰਘ Majithia ਜੀ, ਜਿਹੜੇ ਐਕਸਪੋਜ਼ ਕਰਦੇ ਸੀ ਤੁਹਾਨੂੰ, ਜਿਹੜੇ ਤੁਹਾਡੇ ਮੈਂ ਸਮਝਦਾ ਕਿ ਕਾਂਡਾਂ ਨੂੰ, ਨਲਾਇਕੀਆਂ ਨੂੰ, ਧੋਖੇ ਨੂੰ, ਪੰਜਾਬ ਦੇ ਨਾਲ ਕੀਤੀ ਹੋਈ ਠੱਗੀ ਨੂੰ ਬੇਨਕਾਬ ਕਰਦੇ ਸੀ, ਉਹਦੀ ਆਵਾਜ਼ ਦੱਬਣ ਲਈ ਤੁਸੀਂ ਪਰਚਾ ਕੀਤਾ। ਤੇ ਜਿਹੜੇ ਆਗੂ ਤੇ ਸਰਦਾਰ ਬਿਕਰਮ ਸਿੰਘ Majithia ਜੀ ਤੇ ਪਰਚਾ ਕੀਤਾ, ਅੱਜ ਉਹਦੀ ਪਿੱਠ ਪਿੱਛੇ ਜਦੋਂ ਅਕਾਲੀ ਵਰਕਰ ਵਹੀਰਾਂ ਘੱਤ ਕੇ ਪੰਜਾਬ ਵਿੱਚੋਂ ਤੁਰੇ, ਤੁਸੀਂ ਉਹਨਾਂ ਨੂੰ ਡਰਾਉਣ ਲਈ ਦਬਕੇ ਮਾਰ ਰਹੇ ਹੋ, ਦਸਤਾਰਾਂ ਲਾਹ ਰਹੇ ਹੋ, ਨਾਕਿਆਂ ਤੇ ਘੇਰ ਕੇ ਬੇਇੱਜ਼ਤੀ ਕਰ ਰਹੇ ਹੋ, ਡਰ ਤੇ ਸਹਿਮ ਦਾ ਮਾਹੌਲ ਪੈਦਾ ਕਰ ਰਹੇ ਹੋ। ਇਹ ਡਰ ਦੇ ਨਾਲ, ਘੇਰਨ ਦੇ ਨਾਲ, ਘਰੇ ਦਬਕੇ ਮਾਰਨ ਦੇ ਨਾਲ, ਪਿੰਡਾਂ ਦੇ ਆਲੇ ਦੁਆਲੇ ਗੱਡੀਆਂ ਘੁਮਾਉਣ ਦੇ ਨਾਲ ਐਦਾਂ ਅਕਾਲੀਆਂ ਨੇ ਨਹੀਂ ਡਰਨਾ। ਚਲੋ ਇਹ ਤੁਹਾਡੇ ਧੱਕੇ ਦਾ ਇੱਕ ਧੰਨਵਾਦ ਕਿ ਹਰੇਕ ਅਕਾਲੀ ਤੇ ਪੰਜਾਬ ਪੱਖੀ ਸੋਚ ਵਾਲਾ ਇਨਸਾਨ ਅੱਜ ਖੜਾ ਹੋ ਗਿਆ। ਉਹ ਸਮਝਦਾ ਕਿ ਜੇ ਹੁਣ ਵੀ ਨਾ ਲੜੇ, ਹੁਣ ਵੀ ਨਾ ਖੜੇ, ਹੁਣ ਵੀ ਨਾ ਮਰੇ, ਹੁਣ ਵੀ ਨਾ ਘਰੋਂ ਤੁਰੇ, ਹੁਣ ਵੀ ਨਾ ਆਵਾਜ਼ ਚੱਕੀ, ਤਾਂ ਇਹ ਦਿੱਲੀ ਤੋਂ ਆਏ ਹੋਏ ਨਵੇਂ ਅਬਦਾਲੀ ਪੰਜਾਬ ਨੂੰ ਲੁੱਟ ਕੇ ਉਹ ਹਾਲ ਕਰਕੇ ਜਾਣਗੇ ਜਿਹਦੀ ਭਰਪਾਈ ਕਰਨ ਲਈ ਅਗਲੀਆਂ 2-3 ਪੀੜ੍ਹੀਆਂ, ਦਹਾਕੇ, ਮੈਂ ਸਮਝਦਾ ਕਿ 20-30 ਸਾਲ ਲੱਗ ਜੂਗਾ। ਪਰ ਫਿਰ ਵੀ ਅਕਾਲੀ ਯੋਧੇ ਤਕੜੇ ਨੇ, ਤੁਹਾਡੇ ਨਾਕਿਆਂ ਦੇ ਬਾਵਜੂਦ, ਘਰੇ ਡਰਾਬਿਆਂ ਦੇ ਬਾਵਜੂਦ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਸੋ ਇਹ ਤੁਹਾਨੂੰ ਦੱਸਣ ਲਈ ਪਹੁੰਚੇ ਆ ਅੱਜ ਦਾ ਇਹ ਇੱਥੇ ਜਿਹੜੇ ਜਿਹੜੇ ਵੀ ਆਗੂ ਜਿੱਥੋਂ ਕੋਈ ਗੁਰਦਾਸਪੁਰੋਂ ਆ ਰਿਹਾ, ਸੁਹਾਣਾ ਸਾਹਿਬ ਸਾਡੇ ਮੋਹਾਲੀ ਦੇ ਹਲਕਾ ਇੰਚਾਰਜ ਯੂਥ ਅਕਾਲੀ ਦਲ ਦੇ, ਮੈਂ ਸਮਝਦਾ ਕਿ ਸੰਗਰੂਰ ਤੋਂ, ਮੋਹਾਲੀ ਤੋਂ, ਫਤਿਹਗੜ੍ਹ ਸਾਹਿਬ ਤੋਂ, ਗੁਰਦਾਸਪੁਰ ਤੋਂ, ਕਿੱਥੋਂ ਕਿੱਥੋਂ, ਗੁਰਹਰਸਹਾਏ ਤੋਂ, ਕਿੱਥੋਂ ਕਿੱਥੋਂ ਜਿਹੜੇ ਆਗੂ ਨੇ ਉਹ ਪਹੁੰਚਣੇ ਸ਼ੁਰੂ ਹੋ ਗਏ ਨੇ। ਮਾਨ ਸਾਹਿਬ, ਇੱਕੋ ਗੱਲ ਹੁਣ ਲਾਸਟ ਵਿੱਚ ਕਹਿਣ ਲੱਗੇ ਆ, ਅਸੀਂ ਇੱਥੇ ਆ ਕੇ ਸਿਰਫ ਇੰਨਾ ਦੱਸਣ ਆਏ ਆ ਕਿ ਅਸੀਂ ਮਰੇ ਨਹੀਂ, ਅਸੀਂ ਜਿਉਂਦੇ ਆ, ਸਾਡੀ ਅਣਖ ਤੇ ਗੈਰਤ ਜਿਉਂਦੀ ਆ। ਇਹ ਧੌਣ ਸਿੱਧੀ ਕਰਕੇ ਹਿੱਕ ਠਾਕ ਕੇ ਤੁਹਾਡੇ ਖਿਲਾਫ ਲੜਾਂਗੇ ਤੇ ਤੁਹਾਨੂੰ ਅੱਜ ਰਾਤ ਨੂੰ ਨੀਂਦ ਨਹੀਂ ਆਉਣੀ, ਕਿਉਂਕਿ ਅਸੀਂ ਦੱਸਣ ਆਏ ਆ ਕਿ ਅਕਾਲੀ ਆ ਗਏ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
babushahi ਦੇਖ ਰਹੇ ਹੋ ਤੁਸੀਂ, ਬਿਕਰਮ ਸਿੰਘ Majithia ਨੂੰ Mohali ਕੋਰਟ 'ਚ ਪੇਸ਼ ਕੀਤਾ ਗਿਆ ਤੇ ਜਿਸ ਤਰ੍ਹਾਂ ਦੇ ਨਾਲ ਗ੍ਰਿਫਤਾਰੀ ਵੇਲੇ ਦੇਖਣ ਨੂੰ ਮਿਲਿਆ ਸੀਗਾ, ਹੰਗਾਮਾ ਕਾਫੀ ਹੋਇਆ ਸੀਗਾ ਜਦੋਂ ਅੰਮ੍ਰਿਤਸਰ ਤੋਂ BikramMajithia ਨੂੰ ਗ੍ਰਿਫਤਾਰ ਕੀਤਾ ਗਿਆ ਸੀ ਵਿਜੀਲੈਂਸ ਬਿਊਰੋ ਵੱਲੋਂ, ਤਾਂ ਉਸੇ ਤਰ੍ਹਾਂ ਦਾ ਜਿਹੜਾ ਇੱਕ ਸੀਨ ਹੈ, ਹੰਗਾਮਾ, ਉਹ ਅੱਜ ਵੀ ਦੇਖਣ ਨੂੰ ਮਿਲਿਆ ਵੱਖ-ਵੱਖ ਥਾਵਾਂ ਤੇ, ਕਿਉਂਕਿ ਅਕਾਲੀ ਦਲ ਦੇ ਜਿਹੜੇ ਵਰਕਰਸ ਨੇ, ਅਕਾਲੀ ਦਲ ਦੇ ਜਿਹੜੇ ਲੀਡਰ ਨੇ, ਉਹ BikramMajithia ਦੀ ਸਪੋਰਟ 'ਚ ਆਉਣਾ ਚਾਹੁੰਦੇ ਸੀ, ਮੋਹਾਲੀ ਵੱਲ ਆਉਣਾ ਚਾਹੁੰਦੇ ਸੀ ਕੋਰਟ 'ਚ।